ਪੰਝੱਤਰ ਪੰਝੱਤਰ ਸਾਲ ਦੇ ਬਜ਼ੁਰਗ ਵੀ ਮੈਂ ਕਲਾਸਿਸ ਲਾਉਂਦੇ ਦੇਖੇ ਪੰਜਾਬੀ ਸਿੱਖਣ ਲਈ। ਤੇ ਮਾਂ ਪਿਓ ਨੂੰ ਵੀ ਪੰਜਾਬੀ ਸਿਖਾਉਣੀ ਔਖੀ ਆ ਤੇ ਸਕੂਲਾਂ ਦੇ ਵਿੱਚ ਪੰਜਾਬੀ ਇੱਥੇ ਹੈ ਨਹੀਂ। ਚਾਹੇ ਕੀ ਕਿ ਗੁਰਦੁਆਰਾ ਸਾਹਿਬ ਪੰਜਾਬੀ ਜਾ ਕੇ ਸਿੱਖਣੀ, ਜਿਹੜੀ ਕਿ ਗੁਰਦੁਆਰੇ ਦੇ ਵਿੱਚ ਹਫ਼ਤੇ 'ਚ ਇੱਕ ਦਿਨ ਹੀ ਹੁੰਦਾ ਆ, ਤੇ ਉਹ ਵੀ ਕਦੇ ਆਪਣਾ ਟਾਈਮ ਲੱਗਦਾ ਆ, ਕਦੇ ਨਹੀਂ ਲੱਗਦਾ।
ਹਾਂਜੀ।
ਮਤਲਬ ਇਹਦਾ ਜਵਾਬ ਆ ਕਿ ਪੰਜਾਬੀ ਕਦੇ ਸਿੱਖ ਨਹੀਂ ਸਕਦੇ ਬੱਚੇ ਆਪਣੇ। ਤੇ ਜਿਵੇਂ ਮੇਰੇ 'ਚ ਪੇਸ਼ੈਂਸ ਘੱਟ ਆ ਵੀ ਮੈਂ ਪੜ੍ਹ ਘੱਟ ਸਕਦੀ ਹਾਂ ਪਰ ਮੈਂ ਸੁਣ ਸਕਦੀ ਹਾਂ।
ਓਕੇ।
ਉਹਦਾ ਕਾਰਨ ਆ ਵੀ ਘਰੇ ਜਦੋਂ ਮੈਂ ਝਾੜੂ ਪੋਚਾ ਲਾ ਰਹੀ ਹਾਂ, ਮੈਂ ਤਾਂ ਵੀ ਹੈੱਡਫੋਨ ਲਾ ਕੇ ਸੁਣ ਸਕਦੀ ਹਾਂ, ਮੈਂ ਰੋਟੀ ਬਣਾ ਰਹੀ ਹਾਂ ਤਾਂ ਵੀ ਸੁਣ ਸਕਦੀ ਹਾਂ, ਮੈਂ ਕੰਮ 'ਤੇ ਜਾਂਦੇ ਹੋਏ ਵੀ ਸੁਣ ਸਕਦੀ ਹਾਂ।
ਹੂੰ
ਚੀਜ਼ ਨਾ ਸਿੱਖਣ ਦਾ ਆਪਣੇ ਕੋਲੇ ਕੋਈ ਬਹਾਨਾ ਨਹੀਂ ਹੈਗਾ। ਜੀ
ਨਾ ਸਾਡਾ ਟਾਈਮ ਲੱਗਦਾ ਪੇਰੈਂਟਸ ਦਾ ਕਿ ਬੱਚਿਆਂ ਨੂੰ ਲੈ ਕੇ ਚੱਲੀਏ, ਨਾ ਸਾਡਾ ਪੜ੍ਹਨ ਦਾ ਟਾਈਮ ਲੱਗਦਾ, ਤੇ ਹੱਲ ਹੀ ਕਰਤਾ ਤੁਸੀਂ ਉਹਦਾ।
ਜੀ। ਮੇਰੀ ਸ਼ਰਤ ਇਹ ਸੀਗੀ ਕਿ ਕੰਮ ਥੋੜ੍ਹਾ ਕਰ ਲਾਂਗੇ ਪਰ ਕੁਆਲਿਟੀ ਦਾ ਹੋਊਗਾ।
ਹੂੰ।
ਆਪਾਂ ਆਪਣੀ ਬੋਲੀ ਨਾ ਸੰਭਾਲੀ, ਮਤਲਬ ਕਿਤਾਬਾਂ ਆਪਾਂ ਨਹੀਂ ਪੜ੍ਹਦੇ ਕਿਉਂਕਿ ਆਪਾਂ ਗਾਣੇ ਸੁਣਨੇ ਪਸੰਦ ਕਰਦੇ ਹਾਂ, ਰੀਲਸ ਦੇਖਣਾ, ਸੋਸ਼ਲ ਮੀਡੀਆ, ਕਿਤਾਬਾਂ ਆਪਣੇ ਲੋਕ ਬਹੁਤ ਘੱਟ ਪੜ੍ਹਦੇ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਅੱਜ ਆਪਾਂ ਇੱਕ ਬਹੁਤ ਅਹਿਮ ਗੱਲਬਾਤ ਕਰਨ ਜਾ ਰਹੇ ਹਾਂ। ਉਹ ਅਹਿਮ ਇਸ ਕਰਕੇ ਹੋ ਜਾਂਦੀ ਹੈ ਕਿ ਜਦੋਂ ਕੁਛ ਸੋਚਦੇ ਹਾਂ, ਕੁਛ ਅਸੀਂ ਲੋਚਦੇ ਹਾਂ, ਚਾਹੁੰਦੇ ਹਾਂ ਕਿ ਇੱਦਾਂ ਦੇ ਕੁਛ ਕੰਮ ਹੋਣ ਜਿਹੜੇ ਸਾਡੇ ਪੰਜਾਬੀਅਤ ਜਾਂ ਸਾਡੇ ਪਰਿਵਾਰਾਂ ਦੇ ਨਾਲ ਜਿਹੜੀਆਂ ਦੋ ਜਨਰੇਸ਼ਨ ਹੁੰਦੀਆਂ ਉਹਨਾਂ ਦੇ ਨਾਲ ਸੰਬੰਧਿਤ ਹੋਣ। ਬਹੁਤ ਸੋਹਣਾ ਜਿਹੜਾ ਇੱਕ ਵਰਕ ਕੀਤਾ ਇੱਕ ਟੀਮ ਨੇ, ਉਸ ਟੀਮ ਨੂੰ ਰੀਪ੍ਰਜੈਂਟ ਕਰਨ ਵਾਸਤੇ ਗਗਨ ਸਰਾਂ ਜੀ ਆਏ ਨੇ ਅਤੇ ਗਗਨ ਸਰਾਂ ਜੀ ਦਾ ਕਿਹੜਾ ਕੰਮ ਹੈ ਉਹ ਆਪਾਂ ਬਹੁਤ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਉਹਨਾਂ ਦੀ ਹਾਰਡ ਵਰਕ ਦਾ ਰਿਜ਼ਲਟ ਜਿਹੜਾ ਆ ਰਿਹਾ ਅਤੇ ਸਾਨੂੰ ਐਕਸਾਈਟਮੈਂਟ ਹੋ ਰਹੀ ਆ ਕਿ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਅੱਜ ਇੱਥੇ ਮੌਜੂਦ ਹਾਂ ਅਤੇ ਉਹ ਸਪੈਸ਼ਲ ਬ੍ਰਿਸਬੇਨ ਤੋਂ ਚੱਲ ਕੇ ਆਏ ਨੇ। ਇੱਕ ਅਸੀਂ ਸੱਦਾ ਦਿੱਤਾ ਕਿ ਜਦੋਂ ਤੁਸੀਂ ਮੈਲਬਰਨ ਆਏ ਅਤੇ ਸਾਡੇ ਧੰਨ ਭਾਗ ਕੇ ਤੁਸੀਂ ਸਾਡੇ ਸਟੂਡੀਓ 'ਚ ਆ ਕੇ ਉਹ ਜਿਹੜੇ ਬਹੁਤ ਤੁਹਾਡੇ ਖਾਸ ਕਾਰਜ ਨੇ ਉਹਨਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰੀਏ। ਪਹਿਲਾਂ ਸਵਾਗਤ ਕਰੀਏ ਗਗਨਦੀਪ ਕੌਰ ਸਰਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਣਾ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਮੈਨੂੰ ਇੱਥੇ ਬੁਲਾਉਣ ਦੇ ਲਈ।
Thank you ਜੀ, thank you. ਆਪਾਂ ਐਕਸਾਈਟਡ ਹੁੰਨੇ ਤਾਂ ਜਦੋਂ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਚੀਜ਼ਾਂ ਆਪਾਂ ਬੱਚਿਆਂ 'ਚ ਦੇਖਦੇ ਹਾਂ ਕਿ ਬੱਚਿਆਂ ਦੇ ਲਈ ਇਹ ਇੱਥੇ ਆ ਕੇ ਚੈਲੰਜ ਹੁੰਦਾ, ਅਤੇ ਜਦੋਂ ਆਪਾਂ ਵੇਖਦੇ ਹਾਂ ਕਿ ਸਾਡੇ ਕੁਛ ਚਾਅ ਹੁੰਦੇ ਨੇ ਅਤੇ ਸਾਨੂੰ ਕੁਛ ਇਹ ਹੁੰਦਾ ਕਿ ਵੀ ਅਸੀਂ ਆਹ ਚੀਜ਼ਾਂ ਦੀ ਪੂਰਤੀ ਕਰੀਏ।
ਜੀ। ਹਾਂਜੀ। ਜੀ। ਹਾਂਜੀ।
ਸੋ ਇਹਨੂੰ ਮੈਂ ਜੇ ਆਪਾਂ ਖੋਲ੍ਹ ਦਈਏ ਦੋਨੇ ਫੋਲਡਰ ਤਾਂ ਇਹ ਆ ਕਿ ਬੱਚਿਆਂ ਨੂੰ ਆਪਾਂ ਪੰਜਾਬੀ ਸਿਖਾਉਣਾ ਚਾਹੁੰਦੇ ਹਾਂ, ਅਸੀਂ ਕਿਤਾਬਾਂ ਪੜ੍ਹਨਾ ਚਾਹੁੰਦੇ ਹਾਂ, ਅਤੇ ਬਾਖੂਬੀ ਤੁਸੀਂ ਬਹੁਤ ਸੋਹਣੀਆਂ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਉਹ ਲਾਂਚ ਕੀਤੀਆਂ, ਕਰਨ ਜਾ ਰਹੇ ਹਾਂ, ਅੱਗੇ ਐਕਸਪੈਂਡ ਕਰਨ ਜਾ ਰਹੇ ਹਾਂ।
ਜੀ। ਹਾਂਜੀ। ਜੀ ਬਿਲਕੁਲ। ਜੀ। ਹਾਂਜੀ।
ਅਤੇ ਉਹ ਦੋਨੇ ਜਿਹੜੇ ਆਪਾਂ ਕਹਿ ਦਿੰਦੇ ਕਿ ਦਸ ਕੁ ਸਾਲ ਤੋਂ ਥੱਲੇ ਅਤੇ ਦਸ ਸਾਲ ਤੋਂ ਬਾਅਦ ਜਦੋਂ ਕਿਤਾਬਾਂ ਪੜ੍ਹਨ ਦਾ ਹੌਲੀ ਹੌਲੀ ਸ਼ੌਂਕ ਪੈਦਾ ਹੁੰਦਾ ਅਤੇ ਨਹੀਂ ਪੜ੍ਹਿਆ ਜਾਂਦਾ, ਨਾ ਸਾਡਾ ਟਾਈਮ ਲੱਗਦਾ ਪੇਰੈਂਟਸ ਦਾ ਕਿ ਬੱਚਿਆਂ ਨੂੰ ਲੈ ਕੇ ਚੱਲੀਏ, ਨਾ ਸਾਡਾ ਪੜ੍ਹਨ ਦਾ ਟਾਈਮ ਲੱਗਦਾ, ਅਤੇ ਹੱਲ ਹੀ ਕਰਤਾ ਤੁਸੀਂ ਉਹਦਾ।
ਜੀ। ਹਾਂਜੀ। ਜੀ। ਹਾਂਜੀ। ਜੀ। ਜੀ।
ਹਾਂਜੀ ਟਹਿਣਾ ਸਾਹਿਬ, ਕੋਸ਼ਿਸ਼ ਕੀਤੀ ਆਪਾਂ, ਅ, ਦੋ ਐਪਸ ਬਣਾਈਆਂ ਆ। ਇੱਕ ਛੋਟੇ ਬੱਚਿਆਂ ਦੀ ਹੈਗੀ ਆ learn punjabi. ਵੈਸੇ ਸਿਰਫ ਛੋਟੇ ਬੱਚਿਆਂ ਦੀ ਨਹੀਂ, ਜਿਵੇਂ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਪੁਰਾਣੀਆਂ ਜਨਰੇਸ਼ਨਸ ਵੀ ਆ, ਕਿਉਂਕਿ ਜਦੋਂ ਮੈਂ ਰਿਸਰਚ ਕਰ ਰਹੀ ਸੀਗੀ ਅ, ਇਹਦੇ ਤੇ ਕਿ ਕਿਹਨੂੰ ਸਿੱਖਣੀ ਚਾਹੀਦੀ ਆ ਪੰਜਾਬੀ, ਕੌਣ ਕੌਣ ਲੱਭ ਰਿਹਾ ਪੰਜਾਬੀ ਸਿੱਖਣੀ, ਤਾਂ ਪਝੱਤਰ ਪਝੱਤਰ ਸਾਲ ਦੇ ਬਜ਼ੁਰਗ ਵੀ ਮੈਂ ਕਲਾਸਿਸ ਲਾਉਂਦੇ ਦੇਖੇ ਪੰਜਾਬੀ ਸਿੱਖਣ ਲਈ, ਕਿਉਂਕਿ ਉਹ ਇੱਥੋਂ ਦੇ ਬੋਰਨ ਐਂਡ ਬ੍ਰੌਟ ਅਪ ਆ, ਪੁਰਾਣੀਆਂ ਜਨਰੇਸ਼ਨਸ ਹਨਾ।
ਹਾਂਜੀ ਹਾਂਜੀ ਓਕੇ ਹੂੰ ਹੂੰ
ਆਪਣੇ ਤਾਂ ਹਲੇ ਠੀਕ ਆ ਕੈਨੇਡਾ, ਅਮਰੀਕਾ।
ਹੂੰ
ਜੀ। ਸੋ ਪੰਜਾਬੀ ਲਿਖਣੀ ਪੜ੍ਹਨੀ ਤੁਸੀਂ ਲਿਪੀ ਤੋਂ ਸਿੱਖ ਸਕਦੇ ਆ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਥੋੜ੍ਹੇ ਜਿਹੇ ਵੱਡੇ ਹੋ ਗਏ ਤੇ ਤੁਸੀਂ ਕਿਤਾਬਾਂ ਸੁਣਨੀਆਂ ਚਾਹੁੰਦੇ ਆ ਤਾਂ ਉਹ ਤੁਸੀਂ ਵਿਰਾਸਤ ਤੋਂ ਸੁਣ ਸਕਦੇ ਹੋ।
ਦੋ ਐਪਲੀਕੇਸ਼ਨਸ ਬਹੁਤ ਖੂਬਸੂਰਤ, ਲਿਪੀ ਜਿਹਨੂੰ ਆਪਾਂ ਜੇ ਲਿਖਦੇ ਹਾਂ ਐਲ I P I, ਤੇ ਐਂਡਰੋਇਡ ਤੇ ਆਈ ਓ ਐਸ ਦੀ ਐਪਲੀਕੇਸ਼ਨ ਦੇ ਵਿੱਚ ਹੈ ਨਾ ਵਿਰਾਸਤ, V I R A S A T.
ਜੀ। ਜੀ। ਜੀ।
ਮੇਰਾ ਬੜਾ ਜੀ ਕਰੀ ਜਾਂਦਾ ਸੀ ਕਿ ਵੀ ਮੈਂ ਇਹ ਚੀਜ਼ਾਂ ਨੂੰ ਪ੍ਰਮੋਟ ਕਰਾਂ, ਕਿਉਂਕਿ ਮੈਂ ਜਦੋਂ ਵੇਖੀਆਂ ਨਾ ਆਪ ਸਬਸਕ੍ਰਿਪਟ ਜਿਹੜੀਆਂ ਸਬਸਕ੍ਰਿਪਸ਼ਨ ਲਈ ਆ ਮੈਂ, ਤੇ ਮੈਨੂੰ ਬਹੁਤ ਬੜਾ ਮਜ਼ੇਦਾਰ ਲੱਗਿਆ, ਕਿਉਂਕਿ ਉਹਦੇ 'ਚ ਜੇ ਆਪਾਂ ਬੱਚਿਆਂ ਦਾ ਵੇਖੀਏ ਕਿ ਨਾ ਜਿਹੜੀ ਲਿਪੀ ਵਾਲੀ ਉਹਦੇ 'ਚ ਤੁਹਾਡਾ ਵਰਕ ਜਿਹੜਾ ਬਹੁਤ ਤੁਸੀਂ ਦੱਸਦੇ ਆ ਪਰ ਦਿਸ ਰਿਹਾ ਉਹਦੇ 'ਚ ਐਨੀਮੇਸ਼ਨ ਅਤੇ ਉਹ ਪ੍ਰੋਪਰ ਬੱਚੇ ਆਪਣੇ ਪੰਜਾਬੀ ਜਿਹੜੇ ਐਨੀਮੇਸ਼ਨ ਦੇ ਵਿੱਚ ਲੱਗ ਰਹੇ ਆ, ਅਤੇ ਉਹ ਖੂਬਸੂਰਤ ਤਰੀਕੇ ਨਾਲ ਜਦੋਂ ਇੱਕ ਇੰਗਲਿਸ਼ ਤੋਂ ਸ਼ੁਰੂਆਤ ਕਰਕੇ ਆਪਾਂ ਅਟੈਚ ਕਰਦੇ ਹਾਂ ਨਾ, ਜਦੋਂ ਆਪਾਂ ਬੱਚਿਆਂ ਨੂੰ ਕਹਿੰਦੇ ਕਿ ਵੀ ਤੁਸੀਂ ਹਾਂ ਤੈਨੂੰ ਮੈਂ ਕੀ ਦੱਸਾਂ ਇੱਥੋਂ ਸੁਣ।
ਜੀ। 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 ਹਾਂਜੀ। ਜੀ। ਜੀ। ਹਾਂਜੀ। ਹਾਂਜੀ। ਜੀ ਜੀ। ਬਿਲਕੁਲ। ਹਾਂਜੀ ਹਾਂਜੀ, ਕਿਉਂਕਿ ਆਪਣੇ ਬੱਚਿਆਂ ਨੂੰ ਇੱਥੇ ਪੰਜਾਬੀ ਨਹੀਂ ਬੋਲਣੀ ਆਉਂਦੀ ਜਾਂ ਬਹੁਤ ਘੱਟ ਬੋਲਣੀ ਆਉਂਦੀ ਉਹਨਾਂ ਨੂੰ, ਪੂਰੇ ਔਖੇ ਸ਼ਬਦ ਨਹੀਂ ਪਤਾ ਹਨਾ।
ਹੂੰ ਹੂੰ
ਜਿਵੇਂ ਆਪਾਂ ਜੇ ਮੈਂ ਕਹਾਂ ਵੀ ਬੱਚੇ ਨੂੰ ਕੁਛ ਨਹੀਂ ਆਉਂਦਾ, ਪਰ ਮੈਂ ਅੱਜ ਉਹਨੂੰ ਕਿਤਾਬ ਖੋਲ੍ਹ ਕੇ ਕਹਾਂ ਕਹਾਂ ਵੀ ਆ ਊੜਾ ਤੇ ਐਵੇਂ ਐਵੇਂ ਹੁੰਦਾ ਆ, ਉਹਦੀ ਜਗ੍ਹਾ ਉਹਨੂੰ ਇੱਕ ਟੈਕਨੀਕ ਦੇ ਨਾਲ ਆਪਾਂ ਸਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਪਹਿਲਾਂ ਇੰਗਲਿਸ਼ ਦੇ ਵਿੱਚ ਬੋਲੀ ਆ ਸੇਮ ਲਾਈਨ ਤੇ ਉਸ ਤੋਂ ਬਾਅਦ ਪੰਜਾਬੀ 'ਚ ਬੋਲੀ ਆ, ਕਿ ਉਹਨੂੰ ਦੋਵੇਂ ਲੈਂਗੁਏਜਸ ਸਮਝ ਵੀ ਆਉਣ ਤੇ ਉਹ ਅ, ਸਿੱਖ ਸਕੇ।
ਹੂੰ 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 ਹਾਂਜੀ।
ਜੀ।
ਚੈਪਟਰ ਤੋਂ ਸਟਾਰਟ ਹੁੰਦਾ ਜਿਹੜਾ ਐਪਲੀਕੇਸ਼ਨ ਵੇਖਦੇ ਚੈਪਟਰ ਵਨ ਤੋਂ, ਜਿਵੇਂ ਚਲੋ ਇੱਕ ਚੈਪਟਰ ਵਨ ਇੱਕ ਫ੍ਰੀ ਆ।
ਹਾਂਜੀ ਹਾਂਜੀ। ਜੀ।
ਇਹਦਾ ਕਨਸੈਪਟ ਆਪਾਂ ਦੱਸੀਏ ਥੋੜ੍ਹਾ ਜਿਹਾ ਵੀ ਜੇ ਜਿਵੇਂ ਆਪਾਂ ਕਹਿ ਤਾ ਕਿ ਵੀ ਹਾਂ ਐਨੀਮੇਸ਼ਨ ਹੈ, ਇਹਦੇ 'ਚ ਬੱਚਿਆਂ ਦਾ ਇੰਟਰਸਟ ਬਣਦਾ, ਇਹਦੇ 'ਚ ਜਿਵੇਂ ਆਪਾਂ ਕਹਿ ਦਿੰਦੇ ਥੋੜ੍ਹਾ ਥੋੜ੍ਹਾ ਅੱਗੇ ਅੱਗੇ ਜਾ ਜਾ ਕੇ ਕਿਵੇਂ ਕਿਵੇਂ ਬੱਚੇ ਨੂੰ ਹੋਰ ਆਪਾਂ ਐਕਸਾਈਟਡ ਕਿਵੇਂ ਕਰ ਸਕਦੇ ਹਾਂ ਊੜੇ ਆੜੇ ਤੋਂ ਲੈ ਕੇ ਅੱਗੇ, ਇਹ ਇਹਨੂੰ ਐਕਸਪਲੇਨ ਕਰੀਏ ਥੋੜ੍ਹਾ ਜਿਹਾ, ਐਕਸਾਈਟਮੈਂਟ ਵਧਾਈਏ ਹੋਰ ਥੋੜ੍ਹੀ ਜਿਹੀ।
ਹਾਂਜੀ। ਜੀ। ਹਾਂਜੀ। ਜੀ। ਹਾਂਜੀ। ਜੀ ਜੀ ਬਿਲਕੁਲ। ਸੋ ਐਪ ਕੀ ਆ ਕਿ ਜਿਹੜੀ ਲਿਪੀ ਐਪ ਆ, ਇਹ ਲੈਵਲਸ ਦੇ ਵਿੱਚ ਬਣੀ ਹੋਈ ਆ। ਜਿਵੇਂ ਆਪਾਂ ਕਹਿ ਸਕਦੇ ਹਾਂ ਕੈਂਡੀ ਕ੍ਰਸ਼ ਜਾਂ ਕੋਈ ਵੀ ਖੇਲਣ ਵਾਲੀ ਗੇਮ ਆ, ਲੈਵਲਸ ਦੇ ਵਿੱਚ ਬਣੀ ਆ। ਜਿਵੇਂ ਪਹਿਲਾ ਲੈਵਲ ਆ, ਉਹਦੇ ਤੇ ਇੱਕ ਅੱਖਰ ਆ, ਦੂਜਾ ਲੈਵਲ ਆ, ਦੂਜਾ ਅੱਖਰ ਆ। ਤੇ ਪਹਿਲੇ ਲੈਵਲ ਨੂੰ ਅ, ਤਕਰੀਬਨ ਅੱਠ ਭਾਗਾਂ ਦੇ ਵਿੱਚ ਵੰਡਿਆ ਹੋਇਆ। ਜਿਵੇਂ ਉਹਦੇ ਤੇ ਅੱਖਰ ਉਲੀਕਣਾ ਯਾਨੀ ਟਰੇਸ ਕਰਨਾ, ਤੇ ਗ੍ਰਿਡ ਦੇ ਵਿੱਚੋਂ ਮਤਲਬ ਬਹੁਤ ਸਾਰੇ ਅੱਖਰ ਦਿੱਤੇ, ਉਹਦੇ ਚੋਂ ਅੱਖਰ ਲੱਭਣਾ। ਫਿਰ ਜਿਵੇਂ ਹਾਹਾ ਅੱਖਰ ਆ, ਉਹਦੇ ਤੇ ਦੋ ਅਲੱਗ ਫੋਟੋਜ਼ ਦੇ ਦੇਣੀਆਂ, ਹਾਕੀ ਦੀ ਤੇ ਟਮਾਟਰ ਦੀ ਮੇਬੀ, ਤਾਂ ਬੱਚਾ ਉਹਨੂੰ ਫਿਗਰ ਆਊਟ ਕਰਕੇ ਕਿ ਕਿਹੜੀ ਹਾਕੀ ਆ ਕਿਹੜੀ ਟਮਾਟਰ ਆ, ਉਹ ਚੂਜ਼ ਕਰੂਗਾ। ਤਾਂ ਆਪਾਂ ਇੱਕ ਲੈਵਲ ਤੇ ਇੱਕ ਅੱਖਰ ਨੂੰ ਤਕਰੀਬਨ ਚਾਲੀ ਵਾਰ ਬੱਚੇ ਨੂੰ ਦਿਖਾਉਂਦੇ ਹਾਂ, ਤਾਂ ਕਿ ਜਿਹੜਾ ਉਹ ਅੱਖਰ ਆ ਉਹਦੇ ਦਿਮਾਗ 'ਚ ਬੈਠ ਜਾਵੇ। ਤੇ ਪਹਿਲੇ ਛੇ ਲੈਵਲ ਪਾਰ ਕਰਨ ਤੋਂ ਬਾਅਦ ਬੱਚਾ ਸੈਂਟੈਂਸ ਬਣਾਉਣੇ ਸਿੱਖ ਜਾਂਦਾ ਆ।
ਵੀ ਜਿਹੜੇ ਪਹਿਲੇ ਛੇ ਅੱਖਰ ਆਪਾਂ ਉਹਨਾਂ ਨੂੰ ਦੱਸੇ ਆ, ਉਹਨਾਂ ਦੇ ਨਾਲ ਉਹ ਅੱਖਰ ਜੋੜ ਜੋੜ ਕੇ ਬਣਾਉਣੇ ਸ਼ੁਰੂ ਕਰ ਦਿੰਦਾ ਆ। ਤੇ ਇਹ ਸਾਰਾ ਮਤਲਬ ਐਵੇਂ ਗੇਮ ਦੇ ਤਰੀਕੇ ਨਾਲ ਹੀ ਚੱਲਦਾ ਆ। ਥ੍ਰੀ ਡੀ ਐਨੀਮੇਸ਼ਨ ਯੂਜ਼ ਕੀਤੀ ਆਪਾਂ, ਮਤਲਬ ਆਪਣਾ ਇੱਕ ਸਿੱਖ ਬੱਚਾ ਆ ਪਟਕੇ 'ਚ ਤੇ ਛੋਟੀ ਜੀ ਨਾਲ ਕੁੜੀ ਆ, ਉਹ ਮਤਲਬ ਬੱਚਿਆਂ ਨੂੰ ਸਿਖਾਉਂਦੇ ਆ ਕਿ ਕਿਵੇਂ ਕਿਵੇਂ ਆਪਾਂ ਕਰਦੇ ਪਏ ਆ, ਕਿਵੇਂ ਲੈਵਲਸ ਖੇਲਣੇ ਆ। ਤੇ ਇਸ ਤੋਂ ਬਾਅਦ ਟਹਿਣਾ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਆਪਾਂ ਛੇਤੀ ਇਹਦੇ ਵਿੱਚ ਕਿਤਾਬਾਂ ਵੀ ਲਿਆ ਰਹੇ ਹਾਂ, Bed time story books, ਜਿਹੜੀਆਂ ਕਿ Punjabi ਕਹਾਣੀਆਂ ਹੋਣਗੀਆਂ ਪਿਕਚਰਸ ਦੇ ਨਾਲ ਐਪਲੀਕੇਸ਼ਨ ਦੇ ਵਿੱਚ।
okay. ਹੂੰ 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 ਐਪਲੀਕੇਸ਼ਨ ਦੇ ਵਿੱਚ ਹੀ ਸਾਰਾ ਕੁਛ।
ਹਾਂਜੀ, ਲਿਪੀ ਦੇ ਵਿੱਚ।
ਸੋ ਲਿਪੀ, ਐਲ I P I ਆਪਾਂ ਕਹਿੰਦੇ ਰਹਿਣਾ, ਕਿਉਂਕਿ ਇਹ ਚੀਜ਼ ਜਦੋਂ ਤੁਸੀਂ ਸਰਚ ਕਰਦੇ ਆ ਕਈ ਵਾਰੀ ਡਬਲ ਪੀ ਪਾਉਣੇ ਆ ਜਾਂ ਕੁਛ ਇੱਦਾਂ ਥੋੜ੍ਹਾ ਜਿਹਾ ਹੋ ਜਾਂਦਾ।
ਹਾਂਜੀ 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 ਜੀ ਹਾਂਜੀ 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 ਜੀ
ਸੋ ਇਹਦੇ 'ਚ ਜਦੋਂ ਤੁਸੀਂ ਦੱਸਿਆ ਵੀ ਇੰਟਰਸਟ ਬਣਦਾ ਬੱਚੇ ਦਾ, ਇੰਟਰਸਟ ਵੇਖਦੇ ਵੇਖਦੇ, ਗੇਮ ਖੇਡਦੇ ਖੇਡਦੇ ਹੀ ਉਹ ਚੀਜ਼ ਨੂੰ ਬੱਚਾ ਅੱਗੇ ਵਾਕ ਬਣਾਉਣਾ ਸਿੱਖ ਜਾਂਦਾ।
ਹਾਂਜੀ ਹਾਂਜੀ ਜੀ ਬਿਲਕੁਲ।
ਅਤੇ ਇਹਦੇ ਲਈ ਕੀ ਆਪਣੀ ਮਿਹਨਤ ਆ, ਆਪਾਂ ਵੇਖੀਏ ਕਿ ਵੀ ਤੁਹਾਡਾ ਕੀ ਕੀ ਦਿਮਾਗ ਹੋਊਗਾ, ਕਿਉਂ ਇਹ ਕ੍ਰੀਏਟਿਵ ਆਈਡੀਆ ਕਿਵੇਂ ਆਊਗਾ? ਜਿਵੇਂ ਆਪਾਂ ਕਹਿ ਦਿੰਦੇ ਕਿ ਵੀ ਹਾਂ ਆਹ ਬਣਾਉਣੀ ਆ ਚੀਜ਼, ਕੀ ਹੋਊਗਾ ਉਹ ਦਿਮਾਗ ਜਿਹੜਾ ਇੱਕ ਪਰਫੈਕਟ ਜਿਹੜੀ ਚੀਜ਼ ਪੇਸ਼ ਕੀਤੀ ਤੁਸੀਂ?
ਜੀ ਹਾਂਜੀ ਜੀ ਜੀ, ਕਿਉਂਕਿ ਟਹਿਣਾ ਸਾਹਿਬ ਮੇਰੇ ਦੋ ਬੱਚੇ ਆ ਤੇ ਉਹਨਾਂ ਦੋਨਾਂ ਨੂੰ ਮਤਲਬ ਮੈਨੂੰ ਲੱਗਦਾ ਕਿ ਹਰ ਕੋਈ ਮਾਂ ਪਿਓ ਵਧੀਆ ਟੀਚਰ ਨਹੀਂ ਹੋ ਸਕਦਾ, ਹਨਾ।
ਹੂੰ ਹੂੰ
ਆਪਾਂ ਮਤਲਬ ਹਰ ਕੋਈ ਮਾਂ ਪਿਓ ਆਪਦੇ ਬੱਚਿਆਂ ਨੂੰ, ਈਵਨ ਸਕੂਲ ਦਾ ਪ੍ਰਿੰਸੀਪਲ ਵੀ ਉਹ ਆਪਦੇ ਬੱਚਿਆਂ ਨੂੰ ਘਰੇ ਪੜ੍ਹਾ ਨਹੀਂ ਸਕਦਾ ਜੀ।
ਹੂੰ ਬਿਲਕੁਲ। ਹੂੰ
ਤੇ ਮਾਂ ਪਿਓ ਨੂੰ ਵੀ Punjabi ਸਿਖਾਉਣੀ ਔਖੀ ਆ ਤੇ ਸਕੂਲਾਂ ਦੇ ਵਿੱਚ Punjabi ਇੱਥੇ ਹੈ ਨਹੀਂ, ਹਨਾ।
ਹੂੰ ਹੂੰ
ਤੇ ਫਿਰ ਬਚਿਆ ਕੀ ਕਿ ਗੁਰਦੁਆਰਾ ਸਾਹਿਬ Punjabi ਜਾ ਕੇ ਸਿੱਖਣੀ, ਜਿਹੜੀ ਕਿ ਗੁਰਦੁਆਰੇ ਦੇ ਵਿੱਚ ਹਫ਼ਤੇ 'ਚ ਇੱਕ ਦਿਨ ਹੀ ਹੁੰਦਾ ਆ, ਤੇ ਉਹ ਵੀ ਕਦੇ ਆਪਣਾ ਟਾਈਮ ਲੱਗਦਾ ਆ, ਕਦੇ ਨਹੀਂ ਲੱਗਦਾ।
ਹਾਂਜੀ। ਹੂੰ
ਤਾਂ ਮਤਲਬ ਇਹਦਾ ਜਵਾਬ ਆ ਕਿ Punjabi ਕਦੇ ਸਿੱਖ ਨਹੀਂ ਸਕਦੇ ਬੱਚੇ ਆਪਣੇ। ਤੇ ਇਹ ਗੱਲ ਬਹੁਤ ਮਤਲਬ ਡਰਾਉਂਦੀ ਆ ਦਿਲ ਨੂੰ, ਹਨਾ, ਹਰਟ ਕਰਦੀ ਆ ਵੀ ਐਵੇਂ ਹੀ ਹੋ ਜਾਊਗਾ।
ਹੂੰ
ਸੋ ਫਿਰ ਉਹਦੇ ਰਿਜ਼ਲਟ ਦੇ ਵਿੱਚ ਸੀਗਾ ਕਿ ਇਹ ਐਪ ਬਣਾਈ ਜਾਵੇ ਜਿਹੜੀ ਕਿ ਭਾਵੇਂ ਮਾਂ ਪਿਓ ਬਿਜ਼ੀ ਆ, ਉਹ ਕੁਛ ਵੀ ਕਰ ਰਹੇ ਆ, ਬੱਚੇ ਕਾਰਟੂਨ ਦੇਖਣ ਦੀ ਬਜਾਏ, ਰੀਲਾਂ ਸਕਰੋਲ ਕਰਨ ਦੀ ਬਜਾਏ ਉਹ ਕੋਈ ਚੰਗੀ ਚੀਜ਼ ਦੇਖ ਲੈਣ, ਹਨਾ।
ਹਾਂ ਹਾਂਜੀ।
ਤਾਂ ਉਹਦੇ ਨਤੀਜੇ ਵਜੋਂ ਲਿਪੀ ਬਣੀ ਆ ਕਿ ਬੱਚੇ ਉੱਤੇ Punjabi ਸਿੱਖ ਸਕਦੇ ਆ।
ਗਗਨ ਦੇ ਦਿਮਾਗ 'ਚ ਇਹ ਇਹ ਚੀਜ਼ ਕਿਵੇਂ ਕੰਮ ਕਰਦੀ ਹੈ? Punjabi ਜ਼ਿਆਦਾ ਜਿਹੜੀ ਉਹ ਚੀਜ਼ ਡੋਮੀਨੇਟ ਕਰਦੀ ਆ ਜਾਂ ਟੈਕਨੋਲੋਜੀ ਦੇ ਤੌਰ 'ਤੇ ਵੀ ਤੁਸੀਂ ਬਰਾਬਰ ਲੈ ਕੇ ਚੱਲ ਰਹੇ ਹੋ, ਕਿਉਂਕਿ ਐਪ ਐਪ ਨੂੰ ਡਿਵੈਲਪ ਵੀ ਤੁਸੀਂ ਕੀਤਾ ਸਾਰਾ ਕੁਛ।
ਜੀ ਹਾਂਜੀ ਹਾਂਜੀ।
ਕੀ ਬੈਕਗਰਾਉਂਡ ਤੁਹਾਡੀ ਕਿਹੜੀ ਆ, Punjabi ਨਾਲ ਆ ਕਿ ਜਾਂ ਟੈਕਨੋਲੋਜੀ ਨਾਲ ਆ?
ਆ ਮੇਰੀ ਟਹਿਣਾ ਸਾਹਿਬ ਦੋਨਾਂ ਨਾਲ ਨਹੀਂ ਹੈਗੀ ਵੈਸੇ, ਮਤਲਬ ਮੈਂ ਬਹੁਤ <laughs>
ਲੈ ਦੋਨਾਂ ਨਾਲ ਨਹੀਂ ਹੈਗੀ ਤੇ ਫਿਰ ਅੱਛਾ, ਬੱਚਿਆਂ ਦੀ ਰਿਕੁਆਇਰਮੈਂਟ ਆਪਣੇ ਇਕੱਲੇ ਬੱਚਿਆਂ ਕਰਕੇ ਹੀ ਕੀਤਾ ਸਾਰਾ ਕੁਛ?
ਅ, ਨਹੀਂ ਐਵੇਂ ਨਹੀਂ ਹੈਗਾ, ਮਤਲਬ ਮੈਂ ਬਹੁਤ ਪੜ੍ਹੀ ਲਿਖੀ ਨਹੀਂ ਹੈਗੀ ਨਾ ਮੈਂ।
ਨਹੀਂ, ਮੈਂ ਤਾਂ ਮੈਂ ਤਾਂ ਥੋੜ੍ਹਾ ਸੈਲਫਿਸ਼ ਜਿਹਾ ਕਹਿ ਦੇਣਾ ਸੀ ਤੁਹਾਨੂੰ ਵੈਸੇ, ਪਰ ਇਹ ਐਡਾ ਵੱਡਾ ਕਾਰਜ ਕਰਨਾ, ਐਡਾ ਵੱਡਾ ਜਿਵੇਂ ਪ੍ਰੋਜੈਕਟ ਲੈ ਕੇ ਆਉਣੇ, ਸਾਰੀ Punjabi ਕੌਮ ਤੁਹਾਡੇ ਲਈ ਜਿਹੜੀ ਆ ਉਹ ਦੁਆਵਾਂ ਕਰੂਗੀ ਕਿ ਆਭਾਰੀ ਆ ਕਿ ਇਹ।
ਜੀ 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 ਜੀ। ਪਰ ਕਰਦਾ ਨਹੀਂ ਆ ਕੋਈ।
ਕਰਵਾਉਣ ਵਾਸਤੇ ਤਾਂ ਅਸੀਂ ਰਿਕੁਐਸਟ ਕਰ ਰਹੇ ਹਾਂ ਦੋਸਤਾਂ ਨੂੰ।
ਜੀ।
ਦੱਸਿਓ ਪਹਿਲਾਂ ਵੀ ਕਿਵੇਂ ਇਹ ਇਹ ਜਿਹੜੀ ਚੀਜ਼ ਦਾ ਤੁਹਾਡਾ Punjabi ਦੇ ਨਾਲ ਐਡੀ ਤੁਹਾਡੀ ਪਕੜ ਮੌਜੂਦ ਆ।
ਜੀ।
ਇੱਕ ਬਹੁਤ ਸੋਹਣੀ Intterview ਤੁਹਾਡੀ ਹੋਈ ਆ ਐਸ ਐਮ ਟੀ ਵੀ 'ਤੇ ਮੱਕੜ ਸਾਹਿਬ ਨਾਲ, ਅਤੇ ਬੜੀ ਤੁਹਾਨੂੰ ਡੂੰਘੀ ਨੌਲੇਜ ਹੈਗੀ ਇਸ ਚੀਜ਼ ਦੀ।
ਜੀ। ਜੀ। ਜੀ।
ਅਤੇ ਇਹ ਚੀਜ਼ ਨੂੰ ਅੱਗੇ ਹੋਰ ਕੀ ਵੱਡਾ ਪ੍ਰੋਜੈਕਟ ਆਪਾਂ ਕਹਿ ਸਕਦੇ ਹਾਂ ਕਿ ਵੀ ਆਪਾਂ ਜਦੋਂ ਇਹ ਤੋਂ ਬਾਅਦ ਆਪਾਂ ਵਿਰਾਸਤ 'ਤੇ ਜਾਈਏ, ਉਦੋਂ ਪਹਿਲਾਂ ਲਿਪੀ ਨੂੰ ਕਿਵੇਂ, ਜਿਵੇਂ ਆਪਾਂ ਕਹਿੰਦੇ, ਤੁਸੀਂ ਕਹਿੰਦਾ ਵੀ ਅੱਗੇ ਅੱਗੇ ਹੋਰ ਚੀਜ਼ਾਂ ਆਉਣ ਵਾਲੀਆਂ, ਕੀ ਕੀ ਆਉਣ ਵਾਲੀਆਂ, ਕੀ ਐਕਸਾਈਟਮੈਂਟ ਹੈ ਉਸ 'ਚ?
ਜੀ। ਜੀ, ਅ, ਪਹਿਲੀ ਗੱਲ ਟਹਿਣਾ ਸਾਹਿਬ, ਮਤਲਬ ਮੈਂ ਜਿਵੇਂ ਤੁਸੀਂ ਮੈਨੂੰ ਪੁੱਛਿਆ ਸੀਗਾ ਕਿ ਮੈਂ ਕਿਹੜੀ ਚੀਜ਼ ਜ਼ਿਆਦਾ ਡੋਮੀਨੇਟ ਕਰਦੀ ਆ, ਨਾ ਤਾਂ ਮੈਂ Punjabi ਚ ਐਮ ਏ ਪੀ ਐਚ ਡੀ ਕੀਤੀ ਆ ਤੇ ਨਾ ਹੀ ਮੈਂ I T 'ਚ ਕੀਤੀ ਆ, ਪਰ ਇੱਕ ਮਾਂ ਪਿਓ ਹੋਣ ਦੇ ਨਾਤੇ, ਮਾਂ ਪਿਓ ਤੋਂ ਵੀ ਛੱਡ ਕੇ ਇੱਕ Punjabi ਹੋਣ ਦੇ ਨਾਤੇ, ਜਿਵੇਂ ਆਪਾਂ ਦੁਨੀਆ ਦੇ ਵਿੱਚ ਜ਼ੀਰੋ ਪੁਆਇੰਟ ਕੁਛ ਪਰਸੈਂਟ ਆ ਤੇ ਆਪਣੀ ਹੋਂਦ ਕੀ ਆ?
ਹੂੰ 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 ਹੂੰ
Punjabi, ਹਨਾ, ਆਪਣਾ ਧਰਮ ਸਿੱਖੀ ਜਾਂ Punjabi.
ਹੂੰ
ਤੇ ਜੇ ਆਪਾਂ ਆਪਣੀ ਬੋਲੀ ਨਾ ਸੰਭਾਲੀ, ਮਤਲਬ ਕਿਤਾਬਾਂ ਆਪਾਂ ਨਹੀਂ ਪੜ੍ਹਦੇ ਕਿਉਂਕਿ ਆਪਾਂ ਗਾਣੇ ਸੁਣਨੇ ਪਸੰਦ ਕਰਦੇ ਹਾਂ, ਹਨਾ, ਤੇ ਜਾਂ ਰੀਲਸ ਦੇਖਣਾ, ਸੋਸ਼ਲ ਮੀਡੀਆ, ਕਿਤਾਬਾਂ ਆਪਣੇ ਲੋਕ ਬਹੁਤ ਘੱਟ ਪੜ੍ਹਦੇ ਆ ਤੇ ਮਤਲਬ ਉਹਨਾਂ ਕੋਲੇ ਬਹਾਨਾ ਆ ਵੀ ਪੜ੍ਹਨ ਦਾ ਟਾਈਮ ਨਹੀਂ ਹੈਗਾ।
ਹੂੰ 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 ਬਿਲਕੁਲ, ਪੇਸ਼ੈਂਸ ਵੀ ਹੈ।
ਵੈਲ ਤੁ ਵੈਲ ਤੁਹਾਡੇ ਕੋਲੇ ਸੁਣਨ ਦਾ ਵੀ ਹੁਣ ਅਸੀਂ ਦਿੱਤਾ ਆ, ਸੋ ਤੁਸੀਂ ਸੁਣ ਸਕਦੇ ਆ ਜੇ ਚਾਹੁੰਦੇ ਆ, ਮਤਲਬ ਆਪਣਾ ਐਕਸਕਿਊਜ਼ ਨਹੀਂ ਹੈਗਾ ਚੀਜ਼ਾਂ ਨਾ ਸਿੱਖਣ ਦਾ।
ਹਾਂ, ਹੂੰ ਹੂੰ ਹੌਲੀ ਹੌਲੀ ਆਪਾਂ ਆ ਗਏ ਵਿਰਾਸਤ ਵੱਲ।
ਜੀ।
ਅਤੇ ਹਾਂ, ਵਿਰਾਸਤ ਤੁਸੀਂ ਆਪੇ ਲਿਆਂਦੀ ਆ ਵੀ ਵਿਰਾਸਤ ਐਪਲੀਕੇਸ਼ਨ ਇੱਦਾਂ ਦੀ ਆ ਕਿ ਕਾਫੀ ਚਰਚਿਤ ਰਹੀ ਆ, ਹੁਣ ਉਹ ਬਹੁਤ ਵਧੀਆ ਤਰੀਕੇ ਨਾਲ ਗਰੋ ਕਰ ਰਹੀ ਹੈ ਐਪਲੀਕੇਸ਼ਨ, ਜਿਹਦੇ 'ਚ ਤਕਰੀਬਨ ਡਿਮਾਂਡਡ ਬੁੱਕਸ ਜਿਹੜੀਆਂ ਹੈਗੀਆਂ ਉਹ ਹੈਗੀਆਂ ਨੇ, ਚਾਹੇ ਉਹ ਦੋਸਤੋ ਓਰੀਜਨਲ ਹੋਣ, ਜਿਵੇਂ ਤੁਸੀਂ ਸੋਚਦੇ ਆ ਕਿ ਵੀ ਕੁਛ ਇੱਦਾਂ ਦਾ ਹੋਵੇ ਕਿ ਅਸੀਂ ਸਾਨੂੰ ਰਿਕਾਰਡ ਕੀਤਾ ਮਿਲ ਜੇ, ਆਡੀਓ ਬੁੱਕਸ ਮਿਲ ਜਾਣ, ਸਾਨੂੰ ਪੜ੍ਹਨਾ ਨਾ ਪਵੇ।
ਹਾਂਜੀ, ਸੌਰੀ। ਜੀ। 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 ਹਾਂਜੀ। ਜੀ। ਹਾਂਜੀ।
ਜਿਹੜੀ ਕਿ ਇੱਥੋਂ ਦੀ ਸੱਚਾਈ ਹੈ ਕਿ ਸਾਡੇ ਕੋਲ ਪੰਨੇ ਫਰੋਲਣ ਵਾਸਤੇ, ਬੈਠਣ ਵਾਸਤੇ ਕੋਈ ਨਾ ਖੇਤ ਆ, ਨਾ ਮੋਟਰ, ਨਾ ਜਾਮਣ ਥੱਲੇ ਬੈਠ ਕੇ ਅਸੀਂ ਮੰਜੇ 'ਤੇ ਨਾ ਪੜ੍ਹੀਏ, ਹੈ ਨਾ।
ਨਹੀਂ, ਹਾਂਜੀ। ਜੀ। ਬਿਲਕੁਲ।
ਉਹਦੇ 'ਚ ਬਹੁਤ ਸਾਰੀਆਂ ਅੱਡ ਅੱਡ ਆਪਸ਼ਨਸ ਹੈਗੀਆਂ ਕਿ ਤੁਸੀਂ ਵੇਖ ਸਕਦੇ ਹੋ ਕਿ ਵੀ ਹਿਸਟਰੀ ਦੇ ਨਾਲ ਰਿਲੇਟਡ ਆ, ਮੋਸਟ ਪਪੂਲਰ ਬੁੱਕਸ ਜਿਹੜੀਆਂ ਹੈਗੀਆਂ ਉਹ ਆ, ਬਾਇਓਗ੍ਰਾਫੀ,
ਜੀ। ਹਾਂਜੀ, ਬਾਇਓਗ੍ਰਾਫੀ ਹੈ, ਫਿਕਸ਼ਨ, ਨਾਨ ਫਿਕਸ਼ਨ, ਬੱਚਿਆਂ ਦੀਆਂ ਕਿਤਾਬਾਂ ਵੀ ਹੈਗੀਆਂ ਆਪਣੇ ਕੋਲੇ ਆਡੀਓ ਦੇ ਰੂਪ 'ਚ।
ਹਾਂਜੀ, ਸਾਰੀਆਂ ਆਡੀਓਸ। ਅਤੇ ਉਹਦੇ ਉਹਦੇ 'ਚ ਇੱਕ ਇੱਕ ਖਾਸੀਅਤ ਮੈਂ ਤੁਹਾਨੂੰ ਪੁੱਛਣੀ, ਆਪਾਂ ਜਿਹੜੀ ਕਿ ਕੰਪੈਕਟ ਜਿਹੀ ਗੱਲ ਕਰਨੀ ਆ ਐਪਲੀਕੇਸ਼ਨਸ ਬਾਰੇ ਹੀ, ਅਤੇ ਉਹਦੀ ਜਿਹੜੀ ਆਡੀਓ ਆ ਬੜੀ ਖੂਬਸੂਰਤ ਤਰੀਕੇ ਨਾਲ ਸੁਣਦੀ ਆ, ਬੜਾ ਆਨੰਦ ਆਉਂਦਾ ਸੁਣ ਕੇ।
ਹਾਂਜੀ, ਇਹ ਸਾਰੀ ਆਡੀਓ ਬੁੱਕਸ ਆ। ਹਾਂਜੀ। ਹਾਂਜੀ। ਹਾਂਜੀ।
ਇਹ ਨਹੀਂ ਕਿ YouTube ਦੇ ਉੱਤੇ ਕੋਈ ਕਿਤਾਬਾਂ ਦੇ ਤਰਜਮੇ ਕੋਈ ਸੁਣਾ ਰਿਹਾ, ਆਡੀਓ ਦੇ ਵਿੱਚ ਸੁਣਾ ਰਿਹਾ ਕੋਈ ਕੁਛ, ਹੈ ਨਾ।
ਹਾਂਜੀ। ਜੀ। ਜੀ।
ਉਹਦੇ 'ਚ ਤਰਜਮੇ ਵੀ ਹੈਗੇ ਆਪਣੇ ਕੋਲੇ, ਓਰੀਜਨਲ ਵੀ ਹੈਗੀਆਂ ਬੁੱਕਸ।
ਜੀ।
ਕੀ ਸਟੂਡੀਓ ਦੇ ਵਿੱਚ ਕਿਵੇਂ ਕਿਵੇਂ ਕੀਤਾ ਸਾਰਾ ਰਿਕਾਰਡ ਕਰਨ ਦਾ ਪ੍ਰੋਸੀਜਰ ਦੱਸਿਓ, ਐਕਸਾਈਟਡ ਆ ਚੀਜ਼ ਮੇਰੇ ਲਈ।
ਹਾਂਜੀ। ਹਾਂਜੀ। ਸੋ ਟਹਿਣਾ ਸਾਹਿਬ, ਜਦੋਂ ਇਹ ਆਈਡੀਆ ਆਇਆ ਕਿ ਅ, ਕਿਤਾਬਾਂ ਪੜ੍ਹ ਨਹੀਂ ਸਕਦੇ ਆਪਾਂ, ਜਿਵੇਂ ਤੁਹਾਨੂੰ ਵੀ ਚੇਟਕ ਹੋਊਗੀ ਕਿਤਾਬਾਂ ਪੜ੍ਹਨ ਦੀ, ਹਨਾ, ਮੈਨੂੰ ਵੀ ਹੈਗੀ ਆ, ਪਰ ਜਿਵੇਂ ਮੇਰੇ 'ਚ ਪੇਸ਼ੈਂਸ ਘੱਟ ਆ ਵੀ ਮੈਂ ਪੜ੍ਹ ਘੱਟ ਸਕਦੀ ਹਾਂ ਪਰ ਮੈਂ ਸੁਣ ਸਕਦੀ ਹਾਂ।
ਹਾਂਜੀ। ਹੂੰ ਹੂੰ ਓਕੇ।
ਉਹਦਾ ਕਾਰਨ ਆ ਵੀ ਘਰੇ ਜਦੋਂ ਮੈਂ ਝਾੜੂ ਪੋਚਾ ਲਾ ਰਹੀ ਹਾਂ, ਮੈਂ ਤਾਂ ਵੀ ਹੈੱਡਫੋਨ ਲਾ ਕੇ ਸੁਣ ਸਕਦੀ ਹਾਂ, ਮੈਂ ਰੋਟੀ ਬਣਾ ਰਹੀ ਹਾਂ ਤਾਂ ਵੀ ਸੁਣ ਸਕਦੀ ਹਾਂ, ਮੈਂ ਕੰਮ 'ਤੇ ਜਾਂਦੇ ਹੋਏ ਵੀ ਸੁਣ ਸਕਦੀ ਹਾਂ।
ਹੂੰ ਹੂੰ
ਮਤਲਬ ਚੀਜ਼ ਨਾ ਸਿੱਖਣ ਦਾ ਆਪਣੇ ਕੋਲੇ ਕੋਈ ਬਹਾਨਾ ਨਹੀਂ ਹੈਗਾ ਜੇ ਆਪਾਂ ਚਾਹੁੰਦੇ ਹਾਂ, ਹਨਾ।
ਹੂੰ
ਤੇ ਹਾਂਜੀ, ਮੈਂ ਮਤਲਬ Facebook ਤੋਂ ਬੰਦੇ ਲੱਭਣੇ ਸ਼ੁਰੂ ਕੀਤੇ, ਪਰ ਮੇਰੀ ਸ਼ਰਤ ਇਹ ਸੀਗੀ ਕਿ ਕੰਮ ਥੋੜ੍ਹਾ ਕਰ ਲਾਂਗੇ ਪਰ ਕੁਆਲਿਟੀ ਦਾ ਹੋਊਗਾ।
ਹੂੰ ਹੂੰ
ਕਿ ਜਿਵੇਂ ਐਵੇਂ ਨਹੀਂ ਹੈਗਾ ਵੀ ਮੈਂ ਕੋਈ ਵੀ ਜਣਾ ਮਾਈਕ ਲੈ ਕੇ ਬਹਿ ਗਿਆ ਤੇ ਉਹ ਪੇਜ ਥੱਲੀ ਜਾਂਦਾ ਆ, ਪਿੱਛੇ ਚਮਚੇ ਕੌਲੀਆਂ ਖੜਕੀ ਜਾਂਦੀਆਂ ਆ, ਕੁਆਲਿਟੀ ਨਹੀਂ ਹੈਗੀ।
ਹੂੰ ਓਕੇ। ਹੂੰ ਹੂੰ
ਤਾਂ ਇਹ ਜਿਹੜੇ ਆਪਾਂ ਆਰਟਿਸਟ ਹਾਇਰ ਕਰਦੇ ਹਾਂ, ਵੋਇਸ ਓਵਰ ਪ੍ਰੋਫੈਸ਼ਨਲ ਆਰਟਿਸਟ ਆ, ਇਹਨਾਂ ਕੋਲੇ ਪ੍ਰੋਫੈਸ਼ਨਲ ਸਟੂਡੀਓ ਸੈਟਅਪਸ ਹੈਗੇ ਆ ਜਿੱਥੇ ਰਿਕਾਰਡ ਕਰਦੇ ਆ।
ਹੂੰ ਹੂੰ ਅੱਛਾ ਜੀ। ਹੂੰ ਹੂੰ ਬਹੁਤ ਖੂਬਸੂਰਤ ਆ।
ਜੀ।
ਤਾਂ ਜਿਹੜੀ ਆਪਾਂ ਕਹਿੰਦੇ ਨੇ ਕਿ ਵੀ ਇੱਕ ਇੱਕ ਲਿਵ ਵੱਜਦੀ ਆ ਜਦੋਂ ਆਪਾਂ ਦੇਖਦੇ ਆ ਨਾ, ਸੁਣਦੇ ਆ ਸਾਰੀਆਂ ਚੀਜ਼ਾਂ, ਤੇ ਉਹਦੇ 'ਚ ਜਦੋਂ ਈਵਨ ਗੁਰਪ੍ਰੀਤ ਘੁੱਗੀ ਭਾਈ ਤੱਕ ਉੱਪਰ ਅਪਰੋਚ ਕੀਤੀ ਹੈ ਤੁਸੀਂ, ਕਾਫੀ ਸੋਹਣੀਆਂ ਆਵਾਜ਼ਾਂ ਜਿਹੜੀਆਂ ਹੈਗੀਆਂ।
ਜੀ। ਹਾਂਜੀ। ਉਹਨਾਂ ਦੀ ਵੀ ਹਾਂਜੀ ਹੈਗੀਆਂ ਆ। ਜੀ।
ਤੇ ਆਪਾਂ ਸਾਰਿਆਂ ਨੂੰ ਰਿਕੁਐਸਟ ਇਹ ਕਰਦੇ ਹਾਂ ਕਿ ਤੁਸੀਂ ਪਲੀਜ਼ ਜਿਹੜੀਆਂ ਦੋ ਐਪਲੀਕੇਸ਼ਨਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਇੰਸਟਾਲ ਕਰੋ, ਦੋਨੇ ਹੀ ਪਲੇਟਫਾਰਮ 'ਤੇ, ਆਈ ਓ ਐਸ ਤੇ ਐਂਡਰੋਇਡ ਦੇ ਵਿੱਚ, ਐਲ I P I ਲਿਪੀ ਤੇ ਵਿਰਾਸਤ।
ਜੀ।
ਤੇ ਤੁਹਾਨੂੰ ਜਿਹੜੀਆਂ ਕਿਤਾਬਾਂ ਸੁਣਨ ਦੇ ਨਾਲ ਨਾਲ ਜਿਹੜਾ ਤੁਹਾਨੂੰ ਇੱਕ ਵੱਖਰਾ ਮਜ਼ਾ ਆਉਣਾ ਕਿ ਬੱਚਿਆਂ ਨੂੰ ਵੀ ਪੰਜਾਬੀ ਸਿਖਾ ਰਹੇ ਹਾਂ, ਦੋਨੇ ਰਿਲੇਟਡ ਜੀਆਂ ਹੈਗੀਆਂ।
ਹਾਂਜੀ। ਜੀ। ਜੀ।
ਜਾਂਦੇ ਜਾਂਦੇ ਕੀ ਕਹੋਗੇ ਕਿ ਆਪਾਂ ਇਹ ਤੋਂ ਬਾਅਦ ਤੁਹਾਡੇ ਤੋਂ ਇਜਾਜ਼ਤ ਲਵਾਂਗੇ, ਕੀ ਕੀ ਹੋਊਗਾ ਮੈਸੇਜ ਕਿ ਜੇ ਆਪਾਂ ਦੋਨੇ ਐਪਲੀਕੇਸ਼ਨ ਨੂੰ ਹੋਰ ਐਕਸਾਈਟਡ ਤਰੀਕੇ ਨਾਲ ਦੱਸਣਾ ਹੋਵੇ?
ਜੀ। ਹਾਂਜੀ, ਅ, ਮੈਂ ਬਸ ਇਹੀ ਕਹਿਣਾ ਚਾਹੂੰਗੀ ਕਿਉਂਕਿ ਆਪਾਂ ਬਾਹਰ ਰਹਿੰਦੇ ਹਾਂ ਤੇ ਆਪਣੀ ਇੱਥੇ ਪੰਜਾਬੀ ਦੀ ਜਿਵੇਂ ਕਹਿ ਸਕਦੇ ਬੋਲਣ ਦੀ ਪ੍ਰੈਕਟਿਸ ਨਹੀਂ ਹੁੰਦੀ ਹੈ ਨਾ, ਜਾਂ ਆਪਾਂ ਕਿਤਾਬਾਂ ਨਹੀਂ ਪੜ੍ਹ ਸਕਦੇ, ਜਾਂ ਆਪਾਂ ਪੰਜਾਬੀ ਸਮਾਗਮ ਇੰਨੇ ਨਹੀਂ ਹੁੰਦੇ ਜਿੰਨੇ ਪੰਜਾਬ 'ਚ ਹੁੰਦੇ ਆ। ਸੋ ਆਪਾਂ ਤਾਂ ਪੰਜਾਬੀ ਬੋਲਦੇ ਹਾਂ, ਸਮਝਦੇ ਹਾਂ, ਪਰ ਆਪਣੇ ਆਉਣ ਵਾਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਪੰਜਾਬੀ ਨਾ ਭੁੱਲ ਜਾਣ। ਮਤਲਬ ਜਿਹੜੀ ਅਗਲੀ ਪੀੜ੍ਹੀ ਆ ਉਹ ਤਾਂ ਮਤਲਬ ਕਰਦਾ ਕਰਦੀ ਕਰਕੇ ਜੈਂਡਰ ਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ, ਪੰਜਾਬੀ ਬੋਲਦੇ ਆ, ਪਰ ਉਹਨਾਂ ਤੋਂ ਅਗਲੀ ਆਉਣ ਵਾਲੀ ਮੈਨੂੰ ਡਰ ਲੱਗਦਾ ਆ ਜੇ ਆਪਾਂ ਨਾ ਸੰਭਾਲੀ ਤਾਂ ਸ਼ਾਇਦ ਗਵਾ ਬੈਠਾਂਗੇ ਜਾਂ ਬਹੁਤ ਘੱਟ ਜੂਗੀ। ਸੋ ਮੇਰੀ ਬੇਨਤੀ ਆ ਕਿ ਪਲੀਜ਼ ਬੱਚਿਆਂ ਨੂੰ ਪੰਜਾਬੀ ਸਿਖਾਓ ਅਤੇ ਖੁਦ ਵੀ ਕਿਤਾਬਾਂ ਪੜ੍ਹੋ। ਅਤੇ ਵਿਰਾਸਤ ਇਕੱਲੀਆਂ ਪੰਜਾਬੀ ਦੀਆਂ ਕਿਤਾਬਾਂ ਨਹੀਂ ਹੈਗੀਆਂ, ਜਿਹੜੀਆਂ ਤੁਸੀਂ ਇੰਗਲਿਸ਼ ਬੁੱਕਸ ਬਹੁਤ ਪੋਪੂਲਰ ਆ ਹੈ ਨਾ, ਜਿੱਦਾਂ Psychology of Money, Rich Dad Poor Dad, How to Win Friends and Influence People, ਜਾਂ ਐਵੇਂ ਦੀਆਂ ਹੋਰ ਵੀ ਬਹੁਤ ਕਿਤਾਬਾਂ, ਤੁਸੀਂ ਉਹਨਾਂ ਨੂੰ ਵੀ ਪੰਜਾਬੀ ਵਿੱਚ ਸੁਣ ਸਕਦੇ ਹੋ। ਬਸ ਹਾਂਜੀ, ਪੰਜਾਬੀ ਪੜ੍ਹੋ, ਪੰਜਾਬੀ ਸਿੱਖੋ, ਇੰਨਾ ਹੀ ਕਹਿਣਾ ਚਾਹੂੰਗੀ ਮੈਂ।
ਐਪਲੀਕੇਸ਼ਨ 'ਚ ਆਪਣੇ ਚੈਪਟਰਸ ਚੱਲਦੇ ਨਾ, ਉਹ 'ਤੇ ਲਿਖਿਆ ਹੁੰਦਾ ਨਾ, ਇਹ ਅੱਜ ਪਹਿਲਾ ਚੈਪਟਰ ਸੀ ਆਪਣਾ ਜਿਹੜਾ ਅੱਜ ਦੋਸਤਾਂ ਲਈ ਆਪਾਂ ਕਹਿੰਦੇ ਨੇ ਕਿ ਫ੍ਰੀ ਹੈ।
ਜੀ। ਹਾਂਜੀ।
ਜਦੋਂ ਤੁਸੀਂ ਇੰਸਟਾਲ ਕਰੋਗੇ ਨਾ ਲਿਪੀ ਦੋਸਤੋ, ਉਹਦੇ 'ਚ ਨਾ ਇੱਕ ਪਹਿਲਾਂ ਇੱਕ ਡੈਮੋ ਦੇ ਵਿੱਚ ਤੁਹਾਨੂੰ ਫ੍ਰੀ ਚੈਪਟਰ ਮਿਲਦਾ।
ਜੀ। ਜੀ।
ਸਾਜੀ ਸਾਡੀ ਅੱਜ ਇੰਟਰੋ ਦਾ ਇੱਕ ਪਹਿਲਾ ਫ੍ਰੀ ਚੈਪਟਰ ਸੀਗਾ। ਅਸੀਂ ਆਨਲਾਈਨ ਚਾਹੇ ਬ੍ਰਿਸਬੇਨ ਅਸੀਂ ਜਾਈਏ ਜਾਂ ਇਹ ਗਗਨ ਜੀ ਇੱਥੇ ਆਉਣ ਜਾਂ ਟੀਮ ਦੇ ਇਹਨਾਂ ਦੇ ਕੋਈ ਵੀ ਮੈਂਬਰ ਇੱਥੇ ਆਉਂਦੇ ਆ, ਤੇ ਅਸੀਂ ਗੱਲਾਂ ਬਾਤਾਂ ਅੱਗੇ ਹੋਰ ਕਰਾਂਗੇ, ਹੋਰ ਦੱਸਾਂਗੇ, ਹੋਰ ਐਕਸਪਲੋਰ ਕਰਕੇ ਹੋਰ ਚੀਜ਼ਾਂ ਸਾਰੀਆਂ ਤੁਹਾਡੇ ਨਾਲ ਐਡ ਕਰਦੇ ਰਹਾਂਗੇ, ਚਾਹੇ ਸਾਨੂੰ ਵਰਚੁਅਲ ਗੱਲਬਾਤ ਕਰਨੀ ਪਵੇ ਤੁਹਾਡੇ ਨਾਲ।
ਜੀ। ਜੀ। ਜੀ ਬਿਲਕੁਲ।
ਅੱਜ ਦੇ ਲਈ ਬਹੁਤ ਬਹੁਤ ਧੰਨਵਾਦ, thank you,
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਟਹਿਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
thank you. ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।